T V ਬਾਰਾਂ ਛੇ ਸੱਤਰ YouTube ਤੇ, Instagram, Facebook ਤੇ ਇੱਕ ਆਪਣੀ ਆਈਡੀ ਦੀਪ ਸਿੰਘ ਸਿੱਧੂ ਦੇ ਨਾਮ ਤੇ ਸ਼ੇਅਰ ਫੋਲੋ ਕਰ ਲਿਆ ਕਰੋ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ। ਆ ਜਿਹੜੇ ਆਪਣੇ ਹੁਣ ਜੰਗ ਹੋਇਆ ਪੰਜਾਬ ਦੀ, ਗੁਜਰਾਤ ਦੀ ਤੇ ਬਿਹਾਰ ਦੀ, ਕਰਦੇ ਹਾਂ ਗੱਲ ਆਪਾਂ ਵੀ ਕਿੰਨਾ ਕੁ ਲੋਕਾਂ ਨੂੰ ਦੁੱਖ ਏ, ਵੀ ਕਿੰਨਾ ਕੁ ਕੀ ਕੁਛ ਆ, ਉਹ ਗੱਲ ਕਰਦੇ ਹਾਂ। ਤੁਸੀਂ ਇੱਕ ਗੱਲ ਮੈਂ ਮੈਂ ਸੋਚਦਾ ਸੀ ਕਿ ਤੁਸੀਂ ਸਾਰੇ ਕਮੈਂਟਾਂ 'ਚ ਇੱਕ ਗੱਲ ਮੈਨੂੰ ਜ਼ਰੂਰ ਦੱਸਿਆ ਜੀ ਵੀ ਜਦੋਂ ਵੀ ਮੇਰੀ ਸੰਭਾਲਾ ਦੇ ਵਿੱਚ ਇੱਕ ਦੋ ਕੁ ਵਾਰ ਭਾਜੜਾਂ ਜਿਹੀਆਂ ਪਈਆਂ ਨੇ, ਹੁਣ ਵੀ ਜਿਵੇਂ ਹੁਣ ਚਲੋ ਹੁਣ ਤਾਂ ਗੋਲਾਬਾਰੀ ਚੱਲ ਪਈ ਨਾ, ਤੇ ਜਦੋਂ ਆਵਾਜ਼ ਪਈ ਪ੍ਰਧਾਨ ਮੰਤਰੀ ਸੀ ਨਾ, ਉਦੋਂ ਨਹੀਂ ਖੜਕਾ ਤੜਕਾ ਨਹੀਂ ਸੀ ਹੋਇਆ, ਉਧਰੋਂ ਉਧਰ ਹੀ ਪੂਰੇ ਫੁੱਲ ਬੜਾ ਫੁੱਲ ਤਿਆਰ ਸੀ ਤੇ ਜੰਗ ਦੀ ਬਚਤ ਹੋ ਗਈ। ਪਰ ਮੈਨੂੰ ਸਮਝ ਨਹੀਂ ਲੱਗਦੀ ਜਦੋਂ ਵੀ ਜੰਗ ਲੱਗਦਾ ਪੰਜਾਬ ਤੋਂ ਕਿਉਂ ਲੱਗਦਾ? ਜਦੋਂ ਵੀ ਜੰਗ ਲੱਗਦਾ ਪੰਜਾਬ ਤੋਂ ਲੱਗਦਾ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਭ ਤੋਂ ਜ਼ਿਆਦਾ ਪੰਜਾਬ ਦਾ ਨੁਕਸਾਨ ਹੋ ਗਿਆ ਫਿਰ ਦੇਖ ਲਓ ਤੁਸੀਂ, ਨਹੀਂ ਹੋਇਆ ਜੇ ਅਠਾਈ ਉਨੱਤੀ ਉੱਥੇ ਹੁਣ ਮਾਰੇ ਗਏ ਸ੍ਰੀਨਗਰ ਦੇ ਵਿੱਚ, ਉਹ ਵੀ ਰਸਤਾ ਇੱਧਰੋਂ ਲੰਘਣ ਦਾ ਸੀ। ਜੇ ਫਿਰੋਜ਼ਪੁਰ ਦੇ ਡਰੋਨ ਡਿੱਗਿਆ ਪਿੰਡ ਖਾਈ ਫੇਮੇ ਕੀ ਆ ਗਏ, ਉਹ ਮਾਤਾ ਮਾਰੀ ਗਈ, ਉਹ ਵੀ ਪੰਜਾਬ 'ਚ। ਅੰਮ੍ਰਿਤਸਰ ਨੁਕਸਾਨ ਹੋਇਆ, ਉਹ ਵੀ ਪੰਜਾਬ 'ਚ। ਜਿਹੜਾ ਕੋਈ ਚੀਜ਼ ਹਰ ਮਤਲਬ ਸਭ ਤੋਂ ਜ਼ਿਆਦਾ ਤੁਸੀਂ ਦੱਸੋ ਵੀ ਰਾਜਸਥਾਨ ਦੇ ਵਿੱਚ, ਗੁਜਰਾਤ ਦੇ ਵਿੱਚ ਕਿੰਨਾ ਕੁ ਹੋਇਆ? ਗੁਜਰਾਤ ਦੇ ਵਿੱਚ ਇੱਕ ਪਰਸੈਂਟ ਵੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਗੁਜਰਾਤ ਵਾਲੇ ਪਾਸੋਂ ਸੁੱਕਾ ਬਾਰਡਰ ਹੈ, ਜੇ ਆਪਾਂ ਕਹਿ ਦਈਏ ਨਾ ਸੁੱਕਾ ਬਾਰਡਰ ਹੈ ਗੁਜਰਾਤ ਵਾਲੇ ਪਾਸੋਂ, ਉੱਥੋਂ ਕਿਉਂ ਨਹੀਂ ਹੋਇਆ? ਇਹ ਆਪਣੇ ਇੱਕ ਸੋਚਣ ਸ਼ਕਤੀ ਏ। ਬਾਕੀ ਤੁਸੀਂ ਲੈ ਲਓ ਵੀ ਗੁਜਰਾਤ ਨੂੰ ਫੈਕਟਰੀਆਂ, ਪਲਾਂਟ, ਬੜਾ ਕੁਛ, ਤੇ ਬਿਹਾਰ ਨੂੰ ਰਾਸ਼ਨਾਂ ਦੇ ਭੰਡਾਰ, ਤੇ ਪੰਜਾਬ ਦੇ ਮੋਢੇ ਤੇ ਲਾਸ਼ਾਂ, ਪੰਜਾਬ ਦੇ ਮੋਢੇ ਤੇ ਲਾਸ਼ਾਂ। ਲਾਸ਼ਾਂ ਤਾਂ ਹੁਣ ਤੁਸੀਂ ਦੇਖ ਲਓ ਵੀ ਆਹ ਜਿਹੜੀਆਂ ਤੇ ਦੋ ਕੁ ਤਿੰਨ ਕੁੜੀਆਂ ਆਪਣੀਆਂ ਫੜੀਚੀਆਂ ਉੱਧਰ ਜਾ ਕੇ ਜਹਾਜ਼ ਗਈਆਂ ਉੱਧਰ ਲੈ ਕੇ, ਹੌਲੀ ਹੌਲੀ ਉਮਰ ਦੀਆਂ ਕੁੜੀਆਂ ਉਹ, ਤੇ ਜਿਹੜੇ ਪੁਰਾਣੇ ਬੰਦੇ ਸੀ ਉਹ ਨਹੀਂ ਭੇਜੇ। ਆਹ ਨਵੇਂ ਮੁੰਡੇ ਕਿਹਦੀ ਤਿੰਨ ਮਹੀਨੇ, ਕਿਹਦੀ ਚਾਰ ਮਹੀਨੇ ਦੀ ਫੌਜ ਦੇ ਵਿੱਚ ਸੀ, ਤੇ ਉਹ ਸ੍ਰੀਨਗਰ ਘੱਲ ਦਿੱਤੇ। ਬਾਕੀ ਚਲੋ ਹੋਰ ਵੀ ਸ਼ਹੀਦ ਹੋਏ ਨੇ ਫੌਜੀ ਸਿੰਘ, ਪੁਰਾਣੇ ਵੀ ਹੋਏ ਨੇ, ਇਹ ਨਹੀਂ ਗੱਲ ਮੈਂ ਗੱਲ ਕਰਦਾ, ਪਰ ਜਿਹੜੇ ਪੁਰਾਣੇ ਨੂੰ ਉਹਨਾਂ ਨੂੰ ਤਜਰਬਾ ਜ਼ਿਆਦਾ ਸੀ, ਉਹਨਾਂ ਉਹ ਉਹ ਨਹੀਂ। ਪਰ ਮੁੱਕ ਦੀ ਗੱਲ ਇੱਥੇ ਆ ਵੀ ਪੰਜਾਬ ਵਾਲੇ ਪਾਸੋਂ ਜੰਗ ਕਿਉਂ ਲਾਉਂਦੇ ਨੇ, ਇਹ ਗੁਜਰਾਤ ਵਾਲੇ ਪਾਸੋਂ ਕਿਉਂ ਨਹੀਂ ਜੰਗ ਲੱਗਦਾ? ਤੁਸੀਂ ਫੇਰ ਇੱਕ ਦੇਖੋ, ਮੈਂ ਹੈਰਾਨ ਆ, ਯੂਪੀ ਅੱਗੇ ਜਿਹਨੇ ਵੰਡ ਕੀਤੀ ਏ, ਉਸ ਬੰਦੇ ਨੇ ਵੰਡ ਕਰਨ ਲੱਗੇ ਨੇ ਕੀ ਸੋਚਿਆ ਵੀ ਉਧਰ ਵੀ ਪੰਜਾਬ ਤੇ ਇੱਧਰ ਵੀ ਪੰਜਾਬ ਆਪਸ ਹੀ ਲੜ ਕੇ ਮਰਨ।
ਹੁਣ ਦਿੱਲੀ ਇੱਥੋਂ ਕਿੰਨੀ ਹੈ? ਜਿਹੜੇ ਇਹਨਾਂ ਦੇ ਜਹਾਜ਼ ਨੇ ਦਿੱਲੀ ਪਹੁੰਚ ਨਹੀਂ ਸਕਦੇ, ਦਿੱਲੀ ਮਿਲਟਰੀ ਨੇ ਜਾਣ ਨਹੀਂ ਦੇਣੇ, ਰਾਹ 'ਚ ਸੁੱਟ ਲੈਣੇ। ਠੀਕ ਹੈ, ਤੇ ਇਹ ਪਾਕਿਸਤਾਨ ਵਾਲੇ ਆਉਂਦੇ ਨੇ, ਅੰਮ੍ਰਿਤਸਰ ਬੰਬ ਸੁੱਟ ਗਏ, ਮਜੈਲ ਸੁੱਟ ਗਏ, ਫਿਰੋਜ਼ਪੁਰ ਮਜੈਲ ਸੁੱਟਤੀ, ਜਲੰਧਰ ਸੁੱਟਤੀ, ਕਪੂਰਥਲੇ ਸੁੱਟਤੀ, ਇਸ ਤਰ੍ਹਾਂ ਕਰਕੇ ਜਿੱਥੇ ਜਿੱਥੇ ਮਜੈਲਾਂ ਡਿੱਗੀਆਂ ਨੇ ਤੁਹਾਨੂੰ ਦਿੱਸੀ ਜਾਂਦੀਆਂ, ਪੰਜਾਬ ਦੀ ਧਰਤੀ ਤੇ ਡਿੱਗੀਆਂ ਨੇ ਯਾਰ, ਭਾਵੇਂ ਉਹ ਚੱਲੀਆਂ ਨੇ ਭਾਵੇਂ ਉਹ ਨਹੀਂ ਚੱਲੀਆਂ। ਤੇ ਇਹ ਵੰਡ ਕਰਨ ਵਾਲੇ ਨੇ ਪਹਿਲੋਂ ਲੈ ਕੇ ਜਦੋਂ ਇਹਨਾਂ ਨੇ ਵੰਡ ਕੀਤੀ ਯਾਰ ਵੀ ਜੇ ਬਾਰਡਰਾਂ ਤੇ ਮਰਨਾ ਤੇ ਉਹ ਵੀ ਸਿੱਖ। ਬਾਕੀ ਤੁਸੀਂ ਦੇਖੋ ਆ ਜਿਹੜੇ ਉਦੋਂ ਸ਼ਿਵ ਸੈਨਾ ਵਾਲੇ ਬੋਲਦੇ ਸੀ ਵੀ ਝੰਡੇ ਤੋਂ, ਨਿਸ਼ਾਨ ਸਾਹਿਬ ਤੋਂ, ਨਿਸ਼ਾਨ ਸਾਹਿਬ ਤੋਂ ਬੋਲਦੇ ਸੀ ਨਾ ਜਿਹੜੇ ਹਿਮਾਚਲਾਂ ਮੂਚਲਾਂ ਦੇ ਵਿੱਚ ਤੇ ਦੂਜੇ ਤੀਜੇ ਸਾਰੇ ਸੀ, ਤੇ ਅੱਜ ਸਾਡਾ ਉਹ ਨਿਸ਼ਾਨ ਸਾਹਿਬ ਵੀ ਅੱਗੇ ਜਾਂਦਾ ਪਿਆ। ਮੇਰੀ ਗੱਲ ਕੌੜੀ ਨਾ ਲੱਗੇ ਕਿਸੇ ਨੂੰ, ਮੈਂ ਲਾ ਕੇ ਕਿਸੇ ਨੂੰ ਨਹੀਂ ਗੱਲ ਕਰਦਾ ਪਿਆ, ਸੌਰੀ। ਮੈਂ ਇਹ ਚੀਜ਼ ਵੇਖਦਾ ਵੀ ਅੱਜ ਸਾਡਾ ਫੌਜੀ ਦੀਆਂ ਗੱਡੀਆਂ, ਮਿਲਟਰੀ ਦੀਆਂ ਗੱਡੀਆਂ ਦਾ ਸਾਡਾ ਨਿਸ਼ਾਨ ਸਾਹਿਬ ਅੱਗੇ ਲੱਗਾ। ਅੱਜ ਤੱਕ ਕੋਈ ਦਿੱਕਤ ਨਹੀਂ ਨਿਸ਼ਾਨ ਸਾਹਿਬ ਦੀ। ਗੁਰੂ ਗ੍ਰੰਥ ਸਾਹਿਬ ਜਾਂਦਾ ਪਿਆ, ਗੁਰੂ ਗ੍ਰੰਥ ਸਾਹਿਬ ਦੀ ਵਾਗ ਅਰਦਾਸ ਕਰਕੇ ਤੇ ਸਾਡੇ ਜਿਹੜੇ ਸਿੱਖ ਮਿਲਟਰੀ ਹੈ ਤੁਰਦੀ ਹੈ, ਤੇ ਪਤਾ ਇਹਨਾਂ ਨੂੰ ਵੀ ਹੈ ਕਿ ਜਿਹੜਾ ਇਹਨਾਂ ਦਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ, ਇਹਦੇ ਵਿੱਚ ਬੜੀ ਤਾਕਤ ਹੈ। ਇਹ ਜਿਹੜਾ ਨਿਸ਼ਾਨ ਸਾਹਿਬ ਇਹਦੇ ਵਿੱਚ ਬੜੀ ਤਾਕਤ ਹੈ ਕਿ ਜਿੱਥੇ ਜਾ ਕੇ ਨਿਸ਼ਾਨ ਸਾਹਿਬ ਕੱਢ ਦਿੱਤਾ ਉੱਥੇ ਮੋਰਚਾ ਫਤਿਹ ਆ, ਜਿੱਥੇ ਗੁਰੂ ਸਾਹਿਬ ਦੀ ਅਰਦਾਸ ਹੋ ਗਈ ਉੱਥੇ ਮੋਰਚਾ ਫਤਿਹ ਆ। ਇੱਕੋ ਦੇਸ਼ ਇੱਕੋ ਭਾਸ਼ਾ ਦੀ ਗੱਲ ਕਰਦੇ ਸੀ, ਹਿੰਦੀ ਦੀ ਮਾਸੀ ਆਪਦੀ ਦੀ ਗੱਲ ਕਰਦੇ ਸੀ ਹਿੰਦੀ ਦੀ, ਹੁਣ ਹੁਣ ਕਿੱਧਰ ਗਈ, ਕਿੱਥੇ ਗਏ ਨੇ ਉਹ, ਹੁਣ ਕਿੱਥੇ ਗਏ ਨੇ? ਆ ਮੈਂ ਬੜੀਆਂ ਗੱਡੀਆਂ ਮਿਲਟਰੀ ਦੀਆਂ ਵੇਖੀਆਂ ਜਿਹਨਾਂ ਦੇ ਨਿਸ਼ਾਨ ਸਾਹਿਬ ਲੱਗੇ ਨੇ ਉੱਤੇ, ਤੇ ਗੁਰੂ ਗ੍ਰੰਥ ਸਾਹਿਬ ਵਿੱਚ ਰੱਖ ਕੇ ਸਾਡੇ ਲਈ ਜਾਂਦੇ ਨੇ, ਤੇ ਉੱਥੇ ਮਹਾਰਾਜ ਦਾ ਵਾਕ ਲੈ ਕੇ ਅਰਦਾਸ ਕਰਕੇ ਤੇ ਤੁਰਨਗੇ ਤੇ ਮੋਰਚਾ ਫਤਿਹ ਤੁਹਾਡੇ ਸਾਹਮਣੇ ਹੀ ਹੈ। ਪਰ ਕੁੱਲ ਮਿਲਾ ਕੇ ਇਹਦੇ ਵਿੱਚ ਕਾਰਨ ਕੀ ਹੈ? ਇਹ ਮਰਵਾਉਣਾ ਹੀ ਪੰਜਾਬ ਨੂੰ ਚਾਹੁੰਦੇ, ਮਰਵਾਉਣਾ ਹੀ ਇਹ ਇਹ ਪੰਜਾਬ ਨੂੰ ਚਾਹੁੰਦੇ ਨੇ। ਰਾਜਸਥਾਨ ਤੋਂ ਲਾ ਦਿਓ, ਪਹਿਲੀ ਗੱਲ ਤਾਂ ਜੰਗ ਲੱਗਣਾ ਗੁਜਰਾਤ ਤੋਂ ਚਾਹੀਦਾ। ਗੁਜਰਾਤ ਦੇ ਏਰੀਏ ਦੇ ਵਿੱਚ ਬਹੁਤ ਤਗੜੇ ਬੰਦੇ ਪਏ ਨੇ ਵੀ ਜਿਹੜੇ ਬੱਕਾ ਵੀ ਝੱਲ ਜਾਣਗੇ। ਪੰਜਾਬ ਦਾ ਤਾਂ ਅੱਗੇ ਸੱਤਿਆਨਾਸ਼ ਹੋਈ ਵੀ, ਪੰਜਾਬ ਦੇ ਤਾਂ ਅੱਗੇ ਪੱਲੇ ਕੱਖ ਨਹੀਂ ਰਹਿ ਗਿਆ। ਕਰਜ਼ਾਈ ਹੋ ਗਿਆ, ਚਿੱਟੇ ਨੇ ਬੜਾ ਬੁਰਾ ਹਾਲ, ਨਸ਼ਿਆਂ ਨੇ, ਇਹਨਾਂ ਲੀਡਰਾਂ ਮੰਤਰੀਆਂ ਸ਼ੰਤਰੀਆਂ ਨੇ ਚੜਾ ਚੜਾ ਕੇ ਕਰਜ਼ਾ ਪੰਜਾਬ ਦਾ ਤਾਂ ਬੇੜਾ ਗਰਕ ਕਰਤਾ ਫੜ ਕੇ। ਆਹ ਹੁਣ ਤੁਸੀਂ ਜਿੰਨੀਆਂ ਮਝੇਲਾਂ ਡਿੱਗੀਆਂ ਪੰਜਾਬ 'ਚ ਡਿੱਗੀਆਂ, ਜਿੰਨੇ ਉਹ ਰਾਕਟ ਦੇ ਡਿੱਗੇ ਨੇ ਪੰਜਾਬ 'ਚ ਡਿੱਗੇ ਨੇ, ਜਿੰਨੇ ਉਹ ਡਿੱਗੇ ਨੇ ਆ ਡਰੋਨ ਜੇ ਉਹ ਪੰਜਾਬ 'ਚ ਡਿੱਗੇ ਨੇ। ਦੱਸ ਦਿਓ ਗਾ ਕੋਈ ਦਿੱਲੀ ਡਿੱਗਾ ਜਾ ਕੇ ਦੱਸ ਦਿਓ, ਜਲੰਧਰ ਤੱਕ ਹੀ ਮਾਰ ਰਹੀ ਏ, ਕੋਈ ਦੱਸ ਦਿਓ ਕੋਈ ਹਰਿਆਣੇ 'ਚ ਜਾ ਕੇ ਡਿੱਗਾ ਹੋਵੇ।
ਇਹ ਸਾਰੇ ਪੰਜਾਬ 'ਚ ਡਿੱਗੇ ਕੁੱਲ ਮਿਲਾ ਕੇ। ਇਸ ਕਰਕੇ ਬਾਕੀ ਪਾਕਿਸਤਾਨ ਵਾਲੇ ਭਰਾਵਾਂ ਨੂੰ ਬੇਨਤੀ ਵੀ ਜੇ ਤੁਸੀਂ ਪੰਜਾਬ ਇੱਕ ਸਮਝਦੇ ਹੋ ਨਾ, ਵੀ ਲਹਿੰਦਾ ਤੇ ਚੜ੍ਹਦਾ ਪੰਜਾਬ ਇੱਕ, ਤੇ ਫਿਰ ਸੋਚੋ ਤੁਸੀਂ ਥੋੜਾ ਜਿਹਾ, ਕਿਉਂਕਿ ਜੇ ਤੁਸੀਂ ਸੋਚੋ, ਇਹ ਨਹੀਂ ਸੋਚਦੇ, ਇਹ ਨਹੀਂ ਸੋਚਦੇ। ਬਾਕੀ ਉਧਰ ਹੁਣ ਚਲੋ ਮੈਂ ਨਹੀਂ ਉਹਨਾਂ ਸੱਚੇ ਦਿਲੋਂ ਨਾਅਰੇ ਲਾਏ ਜਾਂ ਝੂਠੇ ਦਿਲੋਂ ਲਾਏ, ਕਿਵੇਂ ਲਾਏ ਉਹਨਾਂ ਨਾਅਰੇ ਲਾਏ। ਇੱਧਰ ਵੀ ਹੁਣ ਕਈ ਨੇ, ਹੁਣ ਕਈ ਕੀ ਸੀ ਮੈਂ ਵੇਖਿਆ, ਸਮਝ ਤੋਂ ਗੱਲ ਬਾਹਰ ਹੈ, ਖਾਂਦੇ ਇੱਧਰ ਨੇ, ਪੀਂਦੇ ਇੱਧਰ ਨੇ, ਤੇ ਨਾਅਰੇ ਪਾਕਿਸਤਾਨ ਦੇ ਲਾਈ ਜਾਂਦੇ ਨੇ, ਪਾਕਿਸਤਾਨ ਜਿੰਦਾਬਾਦ। ਕਮਾਲ ਹੋ ਗਈ ਯਾਰ। ਮਰਨ ਨੂੰ ਸਾਡੇ ਮੁੰਡੇ ਅੱਗੇ, ਸਿੱਖ ਮਰਨ ਨੂੰ ਅੱਗੇ। ਸਿੱਖ ਇੱਕ ਹੋਵੇ ਤੇ ਦੂਜੇ ਪੰਜ ਹੋਣ, ਤੇ ਉਹ ਇਕੱਲਾ ਹੀ ਬੜਾ ਆ। ਜਿਹੜਾ ਹੁਣ ਉੱਥੇ ਕਾਂਡ ਹੋਇਆ, ਜੇ ਕਿਤੇ ਉੱਥੇ ਇੱਕ ਵੀ ਇੱਕ ਵੀ ਪੰਜਾਬੀ ਕਿਤੇ ਕੱਲਾ ਨਿਹੰਗ ਸਿੰਘ ਹੀ ਕਿਰਪਾਨ ਵਾਲਾ ਹੁੰਦਾ ਨਾ, ਕੱਲਾ ਨਿਹੰਗ ਸਿੰਘ ਹੀ ਕਿਰਪਾਨ ਵਾਲਾ ਹੁੰਦਾ, ਤੇ ਉਹਨਾਂ ਦੀ ਜ਼ਰੂਰਤ ਨਹੀਂ ਜਿਹੜੇ ਸਤਾਈ ਕਿ ਅਠਾਈ ਜੀ ਉੱਥੇ ਮਾਰ ਦਿੱਤੇ। ਉਹਨਾਂ ਵੇਖ ਕੇ ਗੋਲੀ ਨਹੀਂ ਚਲਾਉਣੀ ਸੀ ਨਿਹੰਗਾਂ ਨੂੰ ਵੀ, ਤੇ ਗੁਰੂ ਸਾਹਿਬ ਦੇ ਬਾਣੇ ਨੂੰ ਵੇਖ ਇੰਨੀ ਤਾਕਤ ਸੀ। ਤੇ ਬਾਕੀ ਜਿਹੜੀ ਆ ਸਾਡੀ ਦਸਤਾਰ ਏ, ਆ ਜਿਹੜੀ ਸਾਡੇ ਗੁਰੂ ਸਾਹਿਬ ਨੇ ਸਾਨੂੰ ਦਸਤਾਰ ਦਿੱਤੀ, ਇਹ ਦਸਤਾਰ ਜਦੋਂ ਸਿਰ ਤੇ ਰੱਖਦੇ ਆ ਨਾ, ਉਦੋਂ ਸਿਰ ਗੁਰੂ ਸਾਹਿਬ ਦਾ ਹੋ ਜਾਂਦਾ। ਕਿਉਂਕਿ ਉਹਨੇ ਛੋਟੇ ਛੋਟੇ ਬੱਚੇ ਨੀਹਾਂ 'ਚ ਚਿਣਾ ਕੇ ਇਹ ਸਾਨੂੰ ਸਿੱਖੀ ਤੇ ਆਹ ਸਰਦਾਰੀ ਤੇ ਆਹ ਮੁੱਛਾਂ ਇਹ ਸਾਨੂੰ ਸਾਡੇ ਗੁਰੂ ਸਾਹਿਬ ਨੇ ਦਿੱਤੀਆਂ ਨੇ ਲੈ। ਤੇ ਅੱਜ ਵੀ ਜਿਹੜੇ ਸਾਡੇ ਸਿੱਖ ਸਰਦਾਰ ਫੌਜੀ ਬਾਰਡਰਾਂ ਤੇ ਖੜੇ ਨਾ, ਦਸਤਾਰਾਂ ਬੰਨ੍ਹ ਕੇ ਤੇ ਮੁੱਛਾਂ ਰੱਖ ਕੇ ਤੇ ਉੱਥੇ ਬੁੱਗਦੇ ਪੈਣ, ਤੇ ਦੁਸ਼ਮਣਾਂ ਦੰਦ ਖੱਟੇ ਕਰਤੇ ਨੇ ਫੜ। ਤੇ ਪਰ ਕੁੱਲ ਮਿਲਾ ਕੇ ਤੇ ਅਸੀਂ ਤੇ ਇਹ ਆਨੇ ਆ ਵੀ ਫੇਰ ਆ ਕੇ ਵੇਖੋ, ਮਰਵਾਉਣ ਵਾਲੀ ਗੱਲ ਨਹੀਂ ਆ। ਜਿਹੜੀਆਂ ਲੜਕੀਆਂ ਘੱਲੀਆਂ ਨੇ ਆ ਪਾਇਲਟ ਉਧਰ ਫੜੀਚੀਆਂ ਨੇ ਆਪਣੀਆਂ ਜਾ ਗਿਆ, ਪਤਾ ਨਹੀਂ ਮੈਨੂੰ ਤਾਂ ਇਹ ਨਹੀਂ ਪਤਾ ਜਹਾਜ਼ ਡਿੱਗਾ ਜਾਂ ਕੀ ਕੀਤਾ ਕੀ ਨਹੀਂ ਕੀਤਾ। ਉਹ ਕਿੰਨੇ ਕਿਹੜੇ ਕਿਹੜੇ ਇੰਨੇ ਇੰਨੀਆਂ ਇੰਨੀਆਂ ਕੁੜੀਆਂ ਨੇ ਸਾਰੀਆਂ। ਹੁਣ ਉੱਥੇ ਉਹ ਰੋਈ ਜਾਂਦਾ, ਮੁਝੇ ਹਮ ਘਰ ਕੋ ਘਰ ਜਾਣਾ ਹੈ। ਉਹ ਇੱਕ ਦੂਜੀ ਕੁੜੀ ਏ, ਉਹ ਮਿਲਟਰੀ ਅਫਸਰ ਦੇ ਕੋਲ ਬੈਠੀ, ਉਹ ਪਤਾ ਨਹੀਂ ਕੀ ਡਿਊ ਕੀ ਮੰਗਦੀ ਪਈ, ਉਹ ਪੀਣਾ, ਮੁਝੇ ਉਹ ਠੰਡਾ ਠੰਡਾ ਚਾਹੀਏ, ਗਲ ਐਸਾ ਹੋ ਜਾਂਦਾ। ਉੱਥੇ ਕੀ ਗੱਲ ਭੂਆ ਦੇ ਪਿੰਡ ਗਏ ਜੀ ਤੁਸੀਂ? ਦੁਸ਼ਮਣ ਦੇ ਘਰੇ ਜਾ ਕੇ ਬੰਬ ਸੁੱਟੇ ਨੇ। ਮੈਨੂੰ ਹੁਣ ਚਲੋ ਇੰਨਾ ਤਾਂ ਨਹੀਂ ਆਪਾਂ ਨੂੰ ਤਜਰਬਾ ਤੇ ਮੈਂ ਹੀ ਆਣਾ ਸੁਣੀਆਂ ਗੱਲਾਂ ਕਰਦੇ ਜਿਹੜੇ ਫੌਜੀ ਰਿਟਾਇਰਮੈਂਟ ਆ ਕੇ ਕਿਹਨਾਂ ਤੋਂ ਗੱਲਾਂ ਬਾਤਾਂ ਪੁੱਛਦੀਆਂ, ਉਹਦੇ ਵੀ ਜਦੋਂ ਦੁਸ਼ਮਣ ਦੇ ਉੱਧਰ ਜਾ ਕੇ ਸੀ ਪਾਇਲਟ ਕਾਬੂ ਆ ਜਾਣੇ ਨਾ, ਸਾਨੂੰ ਤਸੀਹੇ ਦਿੰਦੇ ਨੇ, ਤਸੀਹੇ ਦੇ ਕੇ ਪੁੱਛਦੇ ਨੇ ਵੀ ਤੁਹਾਡੇ ਟਿਕਾਣੇ ਕਿੱਥੇ ਨੇ, ਕੀ ਕੁਛ ਆ। ਤੇ ਆ ਇੰਨੀਆਂ ਇੰਨੀਆਂ ਕੁੜੀਆਂ ਘੱਲਦੀਆਂ, ਇਹਨਾਂ ਨੂੰ ਤਾਂ ਸਾਰਾ ਕੁਝ ਹੀ ਦੱਸ ਦੇਣਾ। ਤੇ ਮਰਵਾਉਣ ਦਾ ਨਹੀਂ ਤੇ ਹੋਰ ਦੱਸੋ ਕੀ ਆ ਬਈ।
ਸਮਝੀਏ ਗੱਲ ਕਿ ਨਹੀਂ? ਮਰਵਾਉਣ ਦਾ ਨਹੀਂ ਤੇ ਹੋਰ ਦੱਸੋ ਕੀ ਆ ਵੀ ਜਿਹੜੇ ਪੁਰਾਣੇ ਬੰਦੇ ਪੁਰਾਣੀਆਂ ਸਰਵਿਸਾਂ ਕੀਤੀ ਖੜੇ ਨੇ, ਇੰਨੇ ਇੰਨੇ ਤਜਰਬੇਕਾਰ ਨੇ, ਉਹ ਨਹੀਂ। ਅੱਜ ਇੱਕ ਮੁੰਡਾ ਸਿਰਫ ਇੱਕ ਦੋ ਦੀ ਆਈ ਵੀਡੀਓ, ਢਾਈ ਢਾਈ ਮਹੀਨੇ ਉਹਨਾਂ ਨੌਕਰੀ ਕੀਤੀ ਸਾਰੀ, ਤੇ ਉਹਨਾਂ ਨੂੰ ਜੰਮੂ ਦੀਆਂ ਪਹਾੜੀਆਂ, ਸ੍ਰੀਨਗਰ ਦੀਆਂ ਪਹਾੜੀਆਂ ਘੱਲਤਾ। ਤੇ ਪਹਾੜੀਆਂ ਜਿਹੜੀਆਂ ਸੀ ਹੁਣ ਗੱਡੀਆਂ ਲੈ ਕੇ ਜਾਂਦੇ ਰਹੇ ਉਧਰ ਮਿਲਟਰੀ ਦੇ ਨਾਲ। ਜੰਮੂ ਸ੍ਰੀਨਗਰ ਜਿਹੜਾ ਤਜਰਬੇਕਾਰ ਬੰਦਾ ਉਹ ਫਿਰ ਸਕਦਾ, ਉੱਥੇ ਆਮ ਬੰਦੇ ਨੂੰ ਤਾਂ ਪਤਾ ਹੀ ਨਹੀਂ ਵੀ ਰਾਹ ਕਿੱਧਰ ਦੀ ਜਾਣਾ, ਕਿੱਧਰ ਦੀ ਆਉਣਾ ਕਿੱਧਰ, ਪਤਾ ਹੀ ਕੋਈ ਨਹੀਂ ਕਿੱਥੇ ਕੋਈ ਦੁਸ਼ਮਣ ਬੈਠਾ, ਕਿੱਥੋਂ ਕਿਸੇ ਨੇ ਗੋਲੀ ਮਾਰ ਦੇਣੀ। ਇੰਨਾ ਡੇਂਜਰ ਏਰੀਆ। ਤੇ ਉਦੋਂ ਵੱਡੀ ਗਲਤੀ ਸਾਡੇ ਲੋਕਾਂ ਦੀ, ਜਿਹੜੇ ਲੋਕ ਅਸੀਂ ਉੱਥੇ ਚਲੇ ਜਾਂਦੇ ਹਾਂ, ਅਸੀਂ ਜਾ ਕੇ ਉੱਧਰ ਜਾ ਕੇ ਅਸੀਂ ਖਾਂਦੇ ਹਾਂ, ਪੀਂਦੇ ਹਾਂ, ਆਹੀ ਜਾਂਦੇ ਹਾਂ ਜੀ ਵੇਖਣ ਉੱਧਰ ਕੀ। ਕਦੇ ਵੀ ਸ੍ਰੀਨਗਰ ਜੰਮੂ ਤੋਂ ਅੱਗੇ ਬਿਲਕੁਲ ਨਹੀਂ ਜਾਣਾ ਚਾਹੀਦਾ। ਅਗਲੇ ਪਾਸੇ ਸਾਰਾ ਡੇਂਜਰ ਏਰੀਆ। ਡੇਂਜਰ ਕਿਵੇਂ ਵੀ ਪਹਾੜ ਏ, ਅਸੀਂ ਰਸਤੇ ਅਸੀਂ ਗੱਡੀਆਂ ਮੁੜਦੀਆਂ ਆਉਂਦੀਆਂ ਨਹੀਂ। ਜੋ ਉੱਥੇ ਆਪਣੀ ਗੱਡੀ ਆਪਣੀ ਮੋੜ ਮੋੜਨ ਲੱਗਿਆ ਗੱਡੀ ਮਾੜੀ ਜੀ ਖੁੰਝ ਗਈ, ਚਾਰ ਸੌ ਫੁੱਟ ਡੂੰਘੀਆਂ ਘਾਟੀਆਂ ਨੇ, ਤੇ ਜੇ ਗੱਡੀ ਚਾਰ ਸੌ ਫੁੱਟ ਡੂੰਘੀ ਘਾਟੀ ਜਾ ਡਿੱਗੀ ਨਾ, ਤੇ ਉੱਥੋਂ ਲਾਸ਼ਾਂ ਵੀ ਨਹੀਂ ਨਿਕਲਦੀਆਂ। ਤੇ ਅਸੀਂ ਲੋਕ ਉਧਰ ਨੂੰ ਤੁਰ ਪੈਣੇ, ਜਾਣਾ ਗੋਆ ਚਲੇ ਜਾਓ, ਤੁਹਾਡੇ ਗੋਆ ਵੇਖਣ ਵਾਲਾ। ਤੇ ਬਾਕੀ ਜਿਹੜਾ ਕਸ਼ਮੀਰ ਜਿੱਥੇ ਕੈ ਜਿੱਥੇ ਜਾਂਦੇ ਜੇ, ਉਹ ਲੋਕ ਤੁਹਾਡੇ ਤੋਂ ਪਲਦੇ ਨੇ, ਤੁਹਾਡੇ ਤੋਂ ਰਾਸ਼ਨ ਖਾਂਦੇ ਨੇ। ਇੱਕ ਸਾਲ ਨਾ ਨਾ ਜਾਓ ਤੇ ਤੁਹਾਡੀ ਇੱਧਰ ਆ ਕੇ ਮਿੰਨਤਾਂ ਕਰਨਗੇ, ਮਿੰਨਤਾਂ, ਸਾਡੇ ਕੋਲ ਆਓ ਯਾਰ, ਅਸੀਂ ਤੁਹਾਡੀ ਰਾਖੀ ਕਰਾਂਗੇ। ਤੇ ਇਹ ਐਡੇ ਘਟੀਆ ਲੋਕ ਆ, ਆਪਦੀਆਂ ਕੁਆਰੀਆਂ ਕੁੜੀਆਂ ਨੂੰ ਉਹਨਾਂ ਬੰਦਿਆਂ ਨੂੰ ਸਵਾਦ ਨੇ ਵੀ ਸਾਡੇ ਜਵਾਈ ਨੇ। ਅਸੀਂ ਅੱਖੀਂ ਵੇਖ ਕੇ ਆਏ ਆਏ ਹਾਂਜੀ, ਮੈਂ ਮਿਲਟਰੀ ਅਸੀਂ ਜਾਂਦੇ ਰਹੇ ਆਪਣਾ ਜਦੋਂ ਜੰਗ ਦੀ ਟਹਿਰ ਦੇ ਗੱਡੀਆਂ ਲੈ ਕੇ ਮਿਲਟਰੀ ਵਾਲਿਆਂ ਦੇ ਨਾਲ, ਤੇ ਮੇਰੇ ਕੋਲ ਛੇ ਚੱਕੀ ਗੱਡੀ ਹੁੰਦੀ ਸੀ, ਤੇ ਅਸੀਂ ਅੱਖੀਂ ਵੇਖ ਕੇ ਆਏ, ਸਾਨੂੰ ਵਿਖਾਇਆ ਸਾਡੇ ਮਿਲਟਰੀ ਵਾਲਿਆਂ। ਤੇ ਇਹ ਇਹ ਜਿੰਨੀਆਂ ਮਰਜ਼ੀ ਇਹ ਜਿਹੜੇ ਹੁਣੇ ਬੈਠੇ ਨੇ, ਸ੍ਰੀਨਗਰ 'ਚ ਬੈਠੇ ਨੇ, ਜੰਮੂ 'ਚ ਬੈਠੇ ਨੇ, ਇਹ ਸਾਹ ਦਿੰਦੇ ਨੇ। ਜਿਵੇਂ ਹੁਣ ਚੁਰਾਸੀ ਦੇ ਵਿੱਚ ਕੰਮ ਚੱਲਿਆ ਸੀ ਪੰਜਾਬ ਦੇ ਵਿੱਚ, ਆਪਾਂ ਨੂੰ ਪਤਾ ਹੀ ਹੈ ਸਾਰਾ, ਚੁਰਾਸੀ ਚੱਲਿਆ ਇਹਨੇ ਕੰਮ, ਤੇ ਚੁਰਾਸੀ ਦੇ ਵਿੱਚ ਕੰਮ ਚੱਲਣ ਦੇ ਵਿੱਚ ਤੇ ਉਹ ਕਦੇ ਉੱਡ ਕੇ ਤਾਂ ਨਹੀਂ ਆ ਜਾਂਦੇ ਸੀ। ਉਹਨਾਂ ਨੂੰ ਪੰਜਾਬ ਦੇ ਵਿੱਚ ਬੰਦੇ ਨਹੀਂ। ਹੁਣ ਤਾਂ ਆਰਮੀ 'ਚ ਅਸੀਂ ਕਾਹਦਾ ਹੈ, ਅਸੀਂ ਤਾਂ ਬਾਈ ਜੀ ਮਿਲਟਰੀਆਂ ਮਿਲਟਰੀ ਆਪਣਾ ਜਦੋਂ ਸਾਡੇ ਕੋਲ ਛੇ ਚੱਕੀਆਂ ਗੱਡੀਆਂ ਸੀ, ਫਿਰੋਜ਼ਪੁਰ ਸਾਡੇ ਮਿਲਟਰੀ ਜਾਂਦੀ ਹੁੰਦੀ ਸੀ, ਬੜੀ ਜਾਂਦੀ ਹੁੰਦੀ ਸੀ ਇੱਥੇ ਉਧਰ, ਕਦੇ ਸ੍ਰੀਨਗਰੋਂ ਆ ਗਈ, ਜੰਮੂਓਂ ਕਦੇ ਚਲੀ ਗਈ, ਅਸੀਂ ਜਾਂਦੇ ਰਹੇ ਗੱਡੀਆਂ ਨਾਲ, ਬਹੁਤ ਜ਼ਿਆਦੀਆਂ ਸਾਡੀਆਂ ਛੇ ਚੱਕੀਆਂ ਗੱਡੀਆਂ ਨਾਲ। ਜਦੋਂ ਵਾਜਪਾਈ ਦੀ ਸਰਕਾਰ ਸੀ ਤੇ ਉਦੋਂ ਡੇਢ ਮਹੀਨਾ ਗੱਡੀ ਮੇਰੀ ਲੱਗੀ ਰਹੀ ਇਹ ਆਪਣਾ ਇੱਕ ਦਸ ਚੱਕਾ ਸੀ ਤੇ ਸੱਜਣ ਦੀ ਗੱਡੀ, ਇੱਕ ਛੇ ਚੱਕੀ ਮੇਰੀ, ਤੇ ਡੇਢ ਮਹੀਨਾ ਦੀ ਮਤਲਬ ਆਰਮੀ ਨਾਲ ਰਹੇ। ਪ੍ਰਾਈਵੇਟ ਗੱਡੀਆਂ ਫੜਦੇ ਹੁੰਦੇ ਨੇ ਜਦੋਂ ਇਹਦਾ ਮਾਹੌਲ ਬਣ ਜਾਣਾ ਜੰਗ ਦਾ, ਤੇ ਉਦੋਂ ਜਿਹੜੀਆਂ ਗੱਡੀਆਂ ਹੁੰਦੀਆਂ ਨਾ ਆਪਣੀਆਂ ਪ੍ਰਾਈਵੇਟ ਟਰੱਕ ਨੇ, ਇਹਨਾਂ ਨੂੰ ਫੜਦੀ ਵਰਤਦੀ ਮਿਲਟਰੀ, ਕਿਉਂਕਿ ਜਿਹੜੀ ਮਿਲਟਰੀ ਦੀ ਗੱਡੀ ਏ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਮਿਲਟਰੀ ਦੀ ਗੱਡੀ ਏ, ਇਹਦੇ ਤੇ ਕੁਛ ਪ੍ਰਾਈਵੇਟ ਗੱਡੀ ਤੇ ਅਗਲਾ ਨਾ ਇਹਦੇ ਵਿੱਚ ਕੁਛ ਨਹੀਂ ਆਉਂਦਾ ਪਿਆ। ਉਦੋਂ ਫੜਦੇ ਹੁੰਦੇ ਨੇ। ਅਸੀਂ ਡੇਢ ਡੇਢ ਦੋ ਦੋ ਮਹੀਨੇ ਉਦੋਂ ਉਦੋਂ ਲਾ ਕੇ ਆਏ ਸਾਂ। ਜਦੋਂ ਵਾਜਪਾਈ ਦੀ ਸਰਕਾਰ ਸੀ ਉਦੋਂ ਜੰਗ ਦਾ ਚਲੋ ਨਹੀਂ ਲੱਗਾ, ਲੱਗਣੋਂ ਬਚ ਗਿਆ ਸੀ, ਪਰ ਬਾਰਡਰ ਉਹਨਾਂ ਨੇ ਸਾਨੂੰ ਸਾਰਾ ਹੀ ਘੁਮਾਤਾ ਸੀ, ਇਧਰੋਂ ਲੈ ਕੇ ਪੱਟੀ ਵਾਲੇ ਪਾਸੋਂ ਲੈ ਕੇ ਤੇ ਇੱਧਰ ਅਬੋਹਰ ਤੱਕ। ਤੇ ਇਸ ਕਰਕੇ ਭਾਈ ਇਹ ਜਿਹੜੇ ਬੰਦੇ ਜਿਹੜੇ ਸ੍ਰੀਨਗਰ ਹੈ ਨਾ, ਸ੍ਰੀਨਗਰ ਦੇ ਪੰਜਾਬ ਦੇ ਵਿੱਚ ਹੁਣ ਆਪਣੇ ਲੋਕ ਉਹਨਾਂ ਨੂੰ ਪਨਾਹ ਦਿੰਦੇ ਸੀ ਤੇ ਆਪਣੇ ਨੁਕਸਾਨ ਹੁੰਦਾ ਸੀ। ਤੇ ਉਧਰ ਵੀ ਇਹੋ ਗੱਲ ਹੀ, ਉਹ ਵੀ ਉਧਰ ਜਦੋਂ ਆਉਂਦੇ ਨੇ, ਆ ਗਿਆ ਉਹਨਾਂ ਇਹਨਾਂ ਦੇ ਘਰਾਂ 'ਚ ਬਹਿੰਦੇ ਨੇ, ਹੋਰ ਕਦੇ ਉੱਡ ਕੇ ਥੋੜੇ ਇਹਨਾਂ ਦੇ ਘਰਾਂ 'ਚ ਬਹਿੰਦੇ ਨੇ। ਤੇ ਜਦੋਂ ਹੁੰਦਾ ਉਦੋਂ ਇਹ ਰਲੇ ਹੁੰਦੇ ਨੇ, ਪੈਸੇ ਉਹ ਦਿੰਦੇ ਨੇ, ਪੈਸਾ ਹੁੰਦਾ ਉਹਨਾਂ ਕੋਲੇ, ਪੈਸੇ ਦੇ ਦਿੰਦੇ ਨੇ। ਪੈਸੇ ਦੇ ਕੇ ਆ ਵੀ ਹੁਣ ਪੈਸੇ ਦੇ ਕੇ ਜਿਹੜੇ ਅਠਾਈ ਜੀ ਮਰਵਾਏ ਨੇ, ਪਿੱਛੇ ਬੰਦਾ ਖਲੋਤਾ ਫੋਨ ਕਰੀ ਜਾਂਦਾ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ, ਉਹ ਰੋਟੀਆਂ ਖਾ ਰਾਸ਼ਨ ਖਾਧੀ ਜਾਂਦੇ ਨੇ, ਪਤਾ ਹੀ ਨਹੀਂ ਵੀ ਸਾਡੀ ਕੋਈ ਬੰਦਾ ਮੁਖਬਰੀ ਕਰਦਾ। ਬਸ ਸੀਡੀ ਜਿੰਨੇ ਵੀ ਜਾਣਾ ਜੰਮੂ ਨਗਰ, ਜੰਮੂ ਜਾਣਾ, ਸ੍ਰੀਨਗਰ ਜਾਣਾ, ਕਸ਼ਮੀਰ 'ਚ ਜਾਣਾ, ਚੁਕੰਨੇ ਹੋ ਕੇ ਜਾਓ। ਇੱਕ ਤੋਂ ਦੂਜੀ ਵਾਰ ਤੀਜੀ ਵਾਰ ਤੁਹਾਨੂੰ ਗੱਡੀ ਨੇ ਪਾਸ ਕੀਤਾ ਨਾ ਤੇ ਵੇਰ ਨੂੰ ਹੋ ਜਾਓ ਵੀ ਇਹਨੇ ਕਿਉਂ ਸਾਨੂੰ ਪਾਸ ਕੀਤਾ। ਪਹਿਲੀ ਗੱਲ ਤਾਂ ਰੱਬ ਦਾ ਵਾਸਤਾ ਨਾ ਜਾਓ। ਹੁਣ ਇਹ ਅਠਾਈ ਨਾ ਜਾਂਦੇ ਤੇ ਅੱਜ ਜੰਗ ਨਾ ਲੱਗਦੀ। ਹੁਣ ਉਹ ਅਠਾਈ ਗਏ, ਅਠਾਈ ਮਾਰੇ ਤੇ ਪ੍ਰਧਾਨ ਮੰਤਰੀ ਨੂੰ ਜੰਗ ਲਾਉਣਾ ਪਿਆ। ਜੰਗ ਲਾ ਕੇ ਉਹਨਾਂ ਦੇ ਟਿਕਾਣਿਆਂ ਤੇ ਬੰਬ ਸੁੱਟੇ, ਉਹਨਾਂ ਨੂੰ ਮਾਰਿਆ, ਜੰਗ ਲੱਗਿਆ। ਜੰਗ ਦੇ ਵਿੱਚ ਉਹਨਾਂ ਜਿਨ੍ਹਾਂ ਦੇ ਘਰ ਉੱਜੜ ਗਏ ਨੇ, ਜਿਨ੍ਹਾਂ ਦੇ ਜੀ ਮਰ ਗਏ ਨੇ ਉਹ। ਤੇ ਜੇ ਅਸੀਂ ਲੋਕ ਨਾ ਇਹ ਕੰਮ ਕਰੀਏ ਤਾਂ ਉਹ ਨਹੀਂ ਚੰਗਾ, ਅਸੀਂ ਨਾ ਜਾਈਏ। ਤੁਸੀਂ ਚਲੇ ਜਾਓ ਯੂਪੀ ਚਲੇ ਜਾਓ, ਯੂਪੀ ਦੇ ਵਿੱਚ ਬੜੇ ਕਿਲੇ ਵੇਖਣ ਵਾਲੇ ਨੇ, ਰਾਜਸਥਾਨ ਦੇ ਵਿੱਚ ਬੜਾ ਕੁਝ ਵੇਖਣ ਵਾਲਾ ਹੈ, ਗੁਜਰਾਤ ਦੇ ਵਿੱਚ ਬੜਾ ਪੁਰਾਣੇ ਮਹਾਰਾਜੇ ਰਾਜੇ ਬੜਾ ਵੇਖਣ ਵਾਲਾ ਹੈ, ਗੋਆ ਚਲੇ ਜਾਓ, ਗੋਆ ਦੇ ਵਿੱਚ ਬੜਾ ਕੁਝ ਵੇਖਣ ਵਾਲਾ ਹੈ। ਹੋਰ ਕੀ, ਤੁਸੀਂ ਚੰਡੀਗੜ੍ਹ ਚਲੇ ਜਾਓ, ਚੰਡੀਗੜ੍ਹ ਹੀ ਬੜਾ ਕੁਝ ਵੇਖਣ ਵਾਲਾ ਪਿਆ ਪੁਰਾਣਾ। ਜੇ ਤੁਸੀਂ ਜਾਣਾ ਹੀ ਹੈ ਤਾਂ ਕੋਈ ਜ਼ਰੂਰ ਇਹ ਨਹੀਂ ਹੁੰਦਾ ਕਿ ਅਸੀਂ ਉਹ ਉੱਥੇ ਮੌਤ ਦੇ ਮੂੰਹ ਤੇ ਜਾਣਾ। ਉਹ ਤਾਂ ਲੋਕ ਉੱਥੇ ਬੈਠੇ ਬੈਠੇ ਨੇ, ਉੱਥੇ ਤਾਂ ਮਿਲਟਰੀ ਜਿਹੜੀ ਆਪਣੀ ਉੱਥੇ ਦੇ ਤੋਂ ਮਿਲਟਰੀ, ਕਿਸੇ ਮਿਲਟਰੀ ਅਫਸਰ ਨੇ ਲੈਟਰਿੰਗ ਵੀ ਜਾਣਾ ਨਾ ਜਾਂ ਕਿਤੇ ਵੀ, ਇੱਕ ਨਾਲ ਹਥਿਆਰ ਵਾਲੇ ਬੰਦੇ ਨੇ ਜਾਣਾ, ਇਕੱਲੇ ਨਹੀਂ ਜਾਂਦੇ। ਐਡਾ ਐਡਾ ਡੇਂਜਰ ਏਰੀਆ, ਜਿਵੇਂ ਜਿਵੇਂ ਪਰਾਂ ਨੂੰ ਤੰਗ ਧਾਰ ਵਾਲੇ ਨੂੰ ਤੁਰੇ ਜਾਂਦੇ ਨੇ। ਬਾਕੀ ਜਿਹੜਾ ਆਪਣੀ ਮਿਲਟਰੀ ਬੜੀ ਚੁਕੰਨੀ, ਆਪਣੀ ਫੌਜ ਬਹੁਤ ਚੁਕੰਨੀ ਹੈ, ਬਹੁਤ ਜ਼ਿਆਦਾ ਚੁਕੰਨੀ ਹੋ ਕੇ ਰਹਿੰਦੀ। ਇਹ ਪਾਕਿਸਤਾਨ ਵਾਲੇ ਪੰਗੇ ਲੈਣੋਂ ਨਹੀਂ ਹਟਦੇ। ਹੁਣ ਇਹ ਰੋਂਦੇ ਨੇ ਤੇ ਅੱਤਵਾਦੀਆਂ ਨੂੰ ਆਪਦੇ ਵਿਚਾਲੇ ਘਰਾਂ ਦੇ ਵਿਚਾਲੇ ਬਹਾਈ ਬੈਠੇ ਨੇ, ਜਿੱਥੇ ਇਹਨਾਂ ਨੇ ਬੰਬ ਸੁੱਟੇ, ਨੁਕਸਾਨ ਹੋਇਆ। ਇਸ ਕਰਕੇ ਇਹ ਸਾਡੇ ਲੋਕਾਂ ਨੂੰ ਨਾ ਇਹ ਸ੍ਰੀ ਸਤਿ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਇਸ ਕਰਕੇ ਆਪਾਂ ਤੇ ਗੱਲ ਨੇ ਵੇਖੋ, ਨੁਕਸਾਨ ਤੋਂ ਮਸਾਂ ਜਦੋਂ ਪਾਕਿਸਤਾਨ ਹਿੰਦੁਸਤਾਨ ਬਣਿਆ ਉਦੋਂ ਯਾਰਾ ਬਣਿਆ, ਹੁਣ ਮਸਾਂ ਲੋਕ ਰੋਟੀ ਤੇ ਮਾੜਾ ਮੋਟਾ ਪਏ ਨੇ, ਮਾੜਾ ਮੋਟਾ ਲੋਕਾਂ ਨੇ ਸਾਡਿਆਂ ਨੇ ਰਹਿੰਦਾ, ਸਾਡੇ ਜਿਹੜੇ ਚੈਨਲ ਵਾਲੇ ਨੇ ਇਹਨਾਂ ਬੇੜਾ ਗਰਕ ਕਰਤਾ, ਉਹਨਾਂ ਜੀ ਕਰਤਾ। ਦੇਖੋ ਜੀ, ਦੇਖੋ ਜੀ, ਦੇਖੋ ਜੀ, ਕਰਾਚੀ ਮੇ ਬੰਬ ਫੈਂਕ ਦਿਆ, ਦੇਖੋ ਜੀ, ਦੇਖੋ ਜੀ, ਫਲਾਨੀ ਥਾਂ ਤੇ ਬੰਬ ਫੈਂਕ ਦਿਆ, ਫਲਾਨੀ ਥਾਂ ਤੇ ਇਹ ਕਰਦੀ ਆ, ਫਲਾਨੀ ਥਾਂ ਤੇ ਉਹ ਕਰਦੀ ਆ। ਅੱਛਾ, ਉਹ ਜਦੋਂ ਇਹ ਗੱਲ ਆ ਜਿਹੜੇ ਵੱਡੇ ਮੀਡੀਆ ਨੇ ਇਹ ਕਰਦੇ ਨੇ, ਤੇ ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ ਪਈ। ਇਹ ਜਿਹੜਾ ਗੋਦੀ ਮੀਡੀਆ, ਇਹਨਾਂ ਨੂੰ ਪਹਿਲਾਂ ਪੁੱਛਣ ਵਾਲਾ ਹੋਵੇ, ਜਿੰਨੇ ਤੁਸੀਂ ਜਹਾਜ਼ ਡੇਗੀ ਜਾਂਦੇ ਜੇ ਮੀਡੀਆ, ਓਨੇ ਜਹਾਜ਼ ਨਾ ਤਾਂ ਆਪਣੇ ਕੋਲੇ ਨੇ ਤੇ ਨਾ ਹੀ ਪਾਕਿਸਤਾਨ ਵਾਲਿਆਂ ਕੋਲ ਨੇ, ਜਿੰਨੇ ਤੁਸੀਂ ਕੰਪਿਊਟਰਾਂ ਦੇ ਜਹਾਜ਼ ਡੇਗਦੇ। ਤੇ ਜਿਹੜੇ ਸਾਡੇ ਲੋਕ ਨੇ ਜਦੋਂ ਇਹ ਗੱਲ ਸੁਣਦੇ ਨੇ ਉਦੋਂ ਚੁੱਕ ਕੇ ਡਰਮ ਤੇਲ ਨੂੰ ਭੱਜ ਤੁਰਦੇ ਨੇ, ਚੁੱਕ ਕੇ ਸਿਲੰਡਰਾਂ ਨੂੰ ਭੱਜ ਤੁਰਦੇ ਨੇ, ਚੁੱਕ ਕੇ ਸੌਦੇ ਨੂੰ ਭੱਜ ਤੁਰਦੇ ਨੇ। ਹੁਣ ਪਤਾ ਨਹੀਂ ਝੂਠ ਹੈ ਕਿ ਸੱਚ, ਮੈਂ ਤੁਹਾਨੂੰ ਦੱਸ ਦੇਣਾ। ਆਪਣੇ ਇੱਥੇ ਇੱਕ ਮੈਨੂੰ ਦੱਸਦਾ ਪਿਆ ਸਾਡੇ ਡੋਡੀ ਬੰਦਾ ਆਉਂਦਾ ਪਿਆ ਜੀ, ਦਾਲ ਨਹੀਂ ਮਿਲੀ ਇੱਕ ਸ਼ਹਿਰ ਦੇ ਵਿੱਚ ਦਾਲ, ਲੋਕ ਦਾਲ ਹੀ ਇੰਨੀ ਨਹੀਂ, ਦੋ ਦੋ ਚਾਰ ਚਾਰ ਪੰਜ ਪੰਜ ਦਸ ਦਸ ਵੀਹ ਵੀਹ ਕਿਲੋ ਤੱਕ ਕਈ ਕਈ ਕਰ ਲੈ ਦਾਲ, ਦੋ ਦਾ ਦਾਲ ਦਾਲ ਨਹੀਂ ਮਿਲੀ। ਕਾਲ ਦੇ ਆਪਣੇ ਲੋਕ ਪਾ ਦਿੰਦੇ ਨੇ। ਤੇ ਇਹ ਕਿੰਨੇ ਕੋਈ ਆ ਸੋਚ ਜਿਹੜਾ ਗੋਦੀ ਮੀਡੀਆ ਨੇ, ਦੇਖੋ ਜੀ ਦੇਖੋ ਪਾਕਿਸਤਾਨ ਮੇਂ ਐਸੇ ਕੋ ਤਬਾਹ ਕਰ ਦਿਆ, ਉਸਕੋ ਤਬਾਹ ਕਰ ਦਿਆ, ਇਸਕੋ ਤਬਾਹ ਕਰ ਦਿਆ, ਨਾ ਗੱਲ ਨਾ ਬਾਤ, ਨਾ ਗੱਲ ਨਾ ਬਾਤ। ਤੇ ਉਹ ਲੋਕ ਉਧਰੋਂ ਤੁਰ ਪੈਂਦੇ ਨੇ। ਚਲੋ ਜੀ, ਸਭ ਤੋਂ ਜ਼ਿਆਦਾ ਸੋਸ਼ਲ ਮੀਡੀਆ ਜਿਹੜਾ ਗੋਦੀ ਮੀਡੀਆ, ਸੋਸ਼ਲ ਮੀਡੀਆ ਵਿੱਚ ਸੋਚ ਕੇ ਗੱਲ ਕਰ, ਜਿਹੜਾ ਗੋਦੀ ਮੀਡੀਆ ਸਭ ਤੋਂ ਜ਼ਿਆਦਾ ਗੰਦ ਗੋਦੀ ਮੀਡੀਆ ਪਾਉਂਦਾ। ਜਿੰਨਾ ਇਹਨਾਂ ਨੇ ਝੂਠ ਬੋਲਿਆ ਨਾ ਵਿਖਾਇਆ, ਇੰਨਾ ਕੁਝ ਹੋਇਆ ਨਹੀਂਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ, ਚਲੋ ਜਿਹੜੇ ਕੋਈ ਭਰਾ ਮੇਰੇ ਨਾਲ ਜੁੜੇ ਨੇ, ਮੈਂ ਤਾਂ ਇਹ ਬੇਨਤੀ ਕਰਨਾ ਵੀ ਜੰਮੂ ਤੋਂ ਜਾਣਾ, ਜੰਮੂ ਦੇ ਵਿੱਚ ਵੀ ਬੜਾ ਬਹੁਤ ਕੁਝ ਵੇਖਣ ਵਾਲਾ ਵੇਖੋ, ਤੋਂ ਉੱਥੋਂ ਵੇਖ ਕੇ ਪਛਾਣ ਨੂੰ ਆ ਜਾਓ, ਗਾਂਹ ਸ੍ਰੀਨਗਰ ਨੂੰ ਨਾ ਜਾਓ, ਗਾਂਹ ਨਾ ਜਾਓ, ਬਦਾਵਾ ਨਾ ਜਾਓ, ਬਿਲਕੁਲ ਨਾ ਜਾਓ। ਉੱਥੇ ਪਹਿਲੋਂ ਸਵੇਰੇ ਤੜਕੇ ਉੱਠ ਕੇ ਮਿੰਟਰੀ ਨਾ ਸ੍ਰੀਨਗਰ ਦੇ ਵਿੱਚ ਪਹਿਲੋਂ ਉੱਠ ਕੇ ਤੇ ਰਾਹ ਸਾਫ਼ ਕਰਦੀ ਏ ਸਵੇਰੇ ਉੱਠ ਕੇ ਵੀ ਕਿਤੇ ਬੰਬ ਗੋਲੇ ਤਾਂ ਨਹੀਂ ਪੀਜੇ। ਉਧਰ ਬਈ ਆਮ ਹੀ ਤੁਰੇ ਫਿਰਦੇ ਨੇ, ਆਮ ਹੀ ਲੱਗੇ ਫਿਰਦੇ ਨੇ, ਲੋਕ ਸਾਹ ਦਿੰਦੇ ਨੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਗਲਤੀ ਸ਼ਲਤੀ ਮਾਫ ਕਰਨਾ ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ। ਬਾਕੀ ਆਪਾਂ ਤਾਂ ਨੇ ਭਾਈ ਵੀ ਕਿਸੇ ਦੇ ਬੱਚੇ ਦਾ ਮਰਨ, ਕਿਸੇ ਦਾ ਪਰਿਵਾਰ ਨੁਕਸਾਨ ਨਾ ਹੋਵੇ। ਮਹਾਰਾਜ ਹਰ ਇੱਕ ਨੂੰ ਸੱਚੇ ਪਾਤਸ਼ਾਹ ਮਿਹਰ ਹੀ ਰੱਖੇ। ਸ਼ੇਅਰ ਕਰ ਦਿਆ ਜੇ ਗਾਂਹ ਦੀ ਗਾਂਹ ਮੇਰੇ ਵੀਰ, ਜਿਉਂਦੇ ਵਸਦੇ ਰਹੋ।